ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Singh dairy farm tarn taran ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਿਹੜਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕਰਨਦੀਪ ਵੀਰ ਦੇ ਜਿਹੜੀ ਫਾਰਮ ਤੋਂ ਲੱਗੇ ਅੱਜ ਦੀ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਮੂਰਤ ਵਰਗੀ ਝੋਟੀ ਦਿਖਾਉਣੀ ਹੈ। ਗੱਭਣ ਆ ਦੋਸਤੋ 6.5 ਮਹੀਨਿਆਂ ਦੀ, ਪਹਿਲਾ ਸੂਆ ਤੇ ਦੰਦਾਂ ਚੋਂ ਖੀਰੀ। ਚੈੱਕ ਤੁਸੀਂ ਕਰ ਸਕਦੇ ਦੋਸਤੋ, ਬੱਧੀ ਕਿੱਲੇ ਦੇ 6.5 ਮਹੀਨੇ ਦੋਸਤੋ ਹੋ ਗਏ ਇਹਨੂੰ ਗੱਭਣ ਹੋਈ ਨੂੰ। ਨਿਸ਼ਾਨੀਆਂ ਦੋਸਤੋ ਨੀਲੀ ਰਾਵੀ ਦੀਆਂ 100% ਕਵਰ ਕਰਦੀ ਹੈ। ਸੂਣ ਦੇ ਵਿੱਚ ਕਿੰਨਾ ਟਾਈਮ ਪਿਆ ਬਾਕੀ ਤੁਹਾਨੂੰ ਮੈਂ ਦੋਸਤੋ ਦੱਸ ਹੀ ਦਿੱਤਾ ਵਾ। ਡਿਟੇਲ ਆਪਾਂ ਕੁਝ ਕਰਨਦੀਪ ਦੇ ਕੋਲੋਂ ਪੁੱਛਾਂਗੇ। ਸੋ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਲਈ ਚੱਲਣਾ ਹੋਵੇ। ਜਿੰਨੇ ਮੇਰੇ ਵੀਰ ਵੀਡੀਓ ਵੇਖਦੇ ਆ, ਜਿਹੜੇ ਵੀ ਮੇਰੇ ਵੀਰ ਫੋਨ ਕਰਨ, ਚੈਨਲ ਨੂੰ ਵੀ ਜੀ ਜਰੂਰ ਸਬਸਕ੍ਰਾਈਬ ਕਰਿਓ ਤੇ ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਜਰੂਰ ਸਿਲੈਕਟ ਕਰਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਕੱਲ੍ਹ ਦੋਸਤੋ ਕੋਸ਼ਿਸ਼ ਕਰਾਂਗੇ ਇੱਕ ਤੋਕੜ ਗੱਭਣ ਮੱਝ ਆਪਾਂ ਲਿਆਵਾਂਗੇ ਤੇ ਉਹਦੀ ਵੀਡੀਓ ਅਪਲੋਡ ਕਰਾਂਗੇ ਸ਼ਾਮਾਂ ਨੂੰ ਕੱਲ੍ਹ 5 ਵਜੇ। ਸੋ ਵੀਰਾਂ ਨੂੰ ਉਹ ਵੀ ਬੇਨਤੀ ਹੈ, ਵੀਡੀਓ ਜਰੂਰ ਵੇਖਿਓ ਜੀ, ਲਾਈਕ ਤੇ ਸ਼ੇਅਰ ਦੋਸਤੋ ਵੀਡੀਓ ਨੂੰ ਜਰੂਰ ਕਰਿਓ। ਸੋ ਦੋਸਤੋ ਆਓ ਕਰੀਏ ਵੀਰ ਕਰਨਦੀਪ ਨਾਲ ਗੱਲਬਾਤ। ਵੀਡੀਓ ਦੋਸਤੋ ਆਪਣੀ ਇੰਸਟਾਗ੍ਰਾਮ ਤੇ ਚੱਲਦੀ ਹੈ ਤੇ ਫੇਸਬੁੱਕ ਤੇ ਚੱਲਦੀ ਹੈ। ਕਈ ਮੇਰੇ ਵੀਰ ਕਹਿੰਦੇ ਯਾਰ ਵੀਡੀਓ ਪਈ ਨੂੰ 2-3 ਮਿੰਟ ਹੀ ਹੋਏ ਤੇ ਪਸ਼ੂ ਵੇਚ ਕਿੱਦਾਂ ਗਿਆ। ਵੀਰ ਜੀ ਆਪਾਂ ਸ਼ਾਰਟ ਵੀਡੀਓ ਜਿਹੜੀ ਬਣਾ ਕੇ ਇਹਨਾਂ ਪਸ਼ੂਆਂ ਦੀ ਪਹਿਲਾਂ ਆਪਣੇ ਚੈਨਲ ਤੇ ਚਲਾ ਦਿੰਦੇ ਹਾਂ ਤੇ ਇੰਸਟਾਗ੍ਰਾਮ ਤੇ ਵੀਡੀਓ ਪਹਿਲਾਂ ਪੈ ਜਾਂਦੀ ਹੈ ਤੇ ਫੇਸਬੁੱਕ ਤੇ ਗਰੁੱਪਾਂ 'ਚ ਪਹਿਲਾਂ ਪੈ ਜਾਂਦੀ ਹੈ ਤੇ ਉਹਨਾਂ ਤੋਂ ਚੈਨਲਾਂ ਤੋਂ ਵੀ ਆਪਾਂ ਨੂੰ ਫੋਨ ਜਿਹੜੇ ਆ ਬਹੁਤ ਆਉਂਦੇ ਆ ਵੀਰਾਂ ਦੇ। ਪਸ਼ੂ ਦੋਸਤੋ ਆਪਾਂ ਨੂੰ ਫੇਸਬੁੱਕ ਤੇ ਵਿਕਦੇ ਆ ਤੇ ਇੰਸਟਾਗ੍ਰਾਮ ਤੇ ਵਿਕਦੇ ਆ ਜੀ। ਆਓ ਦੋਸਤੋ ਕਰੀਏ ਕਰਨਦੀਪ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਪੁੱਛਦੇ ਹਾਂ ਕੁਝ ਇਹਦੇ ਕੋਲ ਤੇ ਤੁਹਾਨੂੰ ਤੋਰ ਕੇ ਦਿਖਾਉਂਦੇ ਮੱਝ। ਹਾਂ ਬਾਈ ਕਰਨਦੀਪ, ਕੀ ਹਾਲ ਹੈ?
ਵਧੀਆ ਵੀਰੇ, ਵੀਰੇ ਤੁਸੀਂ ਸੁਣਾਓ ਕੀ ਹਾਲ ਚਾਲ ਆ?
ਠੀਕ ਠਾਕ ਵਧੀਆ। ਹੋਰ?
ਬਸ ਚੱਲੀ ਜਾਂਦੇ, ਬਾਬੇ ਨਾਨਕ ਦੀ ਮਿਹਰ ਆ।
ਉਹ ਦਿਨ ਫਿਰ ਤੋਕੜ ਗੱਭਣ ਵੇਖੀ
ਵੇਗੀ ਬੜੇ ਵੀਰ ਆਏ, ਫੋਨ ਵਾਲੇ ਆ, ਅਜੇ ਤੱਕ ਫੋਨ ਆਉਂਦੇ, ਮਿਸ ਕਾਲ ਅਜੇ ਤੱਕ ਸ਼ੋਅ ਹੀ ਜਾਂਦੀਆਂ।
ਹੈ।
ਹਾਂਜੀ, ਫੋਨ ਤੇ ਰਾਤ ਨੂੰ ਬੰਦ ਕਰਕੇ ਸੌਣਾ ਪੈਂਦਾ।
ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ, ਤੇ ਅੱਜ ਜਿਹੜੀ ਝੋਟੀ ਆ?
ਇਹ ਤੇ ਵੀਰੇ ਆਫਰ ਹੀ ਆ।
ਅੱਛਾ ਜੀ, ਠੀਕ ਹੈ।
ਹਾਂਜੀ। ਹਾਂਜੀ, ਆਨਸਰ ਝੋਟੀ ਏ।
ਕੁਝ ਡਿਟੇਲ ਮੈਂ ਦੱਸਦੀ ਹੈ ਤੇ ਕੁਝ ਡਿਟੇਲ ਜਿਹੜੀ ਆ ਤੂੰ ਦੱਸਦੀ ਦੀ ਵੀ ਇਹ ਮਤਲਬ ਕਿੰਨਾ ਟਾਈਮ ਇਹਨੂੰ ਗੱਭਣ ਹੋ ਗਿਆ।
ਇਹ ਵੀਰੇ 6.5 ਮਹੀਨਿਆਂ ਦੀ ਗੱਭਣ ਆ।
6.5 ਮਹੀਨੇ।
ਹਾਂਜੀ।
ਠੀਕ ਹੈ ਜੀ।
ਤੇ ਨੂਰ ਬੋਲੇ ਅੱਜ ਦਾ ਇਹਨੂੰ ਸੀਮਨ ਭਰਿਆ।
ਅੱਛਾ, ਠੀਕ ਹੈ ਜੀ।
ਹਾਂਜੀ। ਤੇ ਇਹਦੀ ਮਾਂ ਦਾ ਰਿਕਾਰਡ ਹੀ 22 ਪਲੱਸ।
22 ਪਲੱਸ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਮੇਰੀ ਮਾਂ ਵੀ ਇਥੋਂ ਆਪਣੇ ਫਾਰਮ ਤੋਂ ਆਪਾਂ ਸੇਲ ਕੀਤੀ।
ਆਪਣੇ ਫਾਰਮ ਤੋਂ ਕੀ 2 ਸਾਲ ਪਹਿਲਾਂ ਵੀਡੀਓ ਪਾਈ ਸੀ ਆਪਾਂ ਜੀ।
ਠੀਕ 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 ਹੈ ਜੀ, ਠੀਕ ਹੈ।
ਹਾਂਜੀ।
ਅੱਜ ਵੀ ਚੰਗੇ ਦੁੱਧ ਤੇ ਚੱਲ ਰਹੀ ਹੈ ਜੀ ਮਤਲਬ ਹੈ ਨਾ?
ਹਾਂਜੀ, ਅੱਜ ਵੀ ਚੱਲਣ ਦੀ ਆ।
ਹਾਂ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਹਨੂੰ ਆਪਾਂ ਤੋਰ ਕੇ ਦਿਖਾਈ, ਦੰਦਾਂ ਚੋਂ ਕਿਵੇਂ ਹੈ?
ਇਹ ਦੰਦਾਂ ਵੀਰੇ ਖੀਰੀ ਆ।
ਖੀਰੀ ਹੈ ਜੀ ਦੰਦਾਂ 'ਚ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ ਡਿਟੇਲ ਤੁਹਾਨੂੰ ਕੁਝ ਕਰਨਦੀਪ ਨੇ ਦੱਸਤੀ ਹੈ ਤੇ ਕੁਝ ਤੁਹਾਨੂੰ ਮੈਂ ਦੱਸਤੀ ਆਪ। ਬਾਕੀ ਕੱਦ ਕਾਠ ਪਿੱਠ ਪੁੜੇ ਦੀ ਚੌੜਾਈ ਕਰੋ ਚੈੱਕ, ਮੂਰਤ ਵਰਗੀ ਝੋਟੀ ਹੈ ਦੋਸਤੋ, ਇਹ ਕਰੋ ਚੈੱਕ।
ਮੇਰਾ 26 ਮਹੀਨਿਆਂ ਦੀ ਆਪ ਆ ਤੇ।
26 ਮਹੀਨੇ, ਯਾਨੀ ਕਿ 2.25 ਸਾਲ।
ਹਾਂਜੀ। ਹਾਂਜੀ।
ਠੀਕ ਹੈ ਜੀ। ਆਹ ਦੋਸਤੋ ਦੀ ਪਿੱਠ ਪੁੜੇ ਦੀ ਜਿਹੜੀ ਚੌੜਾਈ ਤੁਸੀਂ ਚੈੱਕ ਕਰ ਲਓ।
ਫੋਨ ਵੀ ਸਾਇਲੈਂਟ ਕਰ ਲਾ। ਹੈਲੋ। ਲਓ ਦੋਸਤੋ, ਕਰੋ ਚੈੱਕ ਇਹਦਾ ਕੱਦ ਕਾਠ। 6.5 ਮਹੀਨੇ ਦੋਸਤੋ ਇਹਨੂੰ ਹੋ ਗਏ ਆ ਗੱਭਣ ਹੋਈ ਨੂੰ ਤੇ ਦੋਸਤੋ ਇਹਨੇ ਤਿਆਰੀ ਜਿਹੜੀ ਹੈ ਕਰਨੀ ਸ਼ੁਰੂ ਕਰ ਦਿੱਤੀ ਹੈ। ਥਣਾ ਥਣਾ ਦੀ ਜਿਹੜੀ ਕੁਆਲਿਟੀ ਹੈ ਦੋਸਤੋ ਲਾਜਵਾਬ ਆ ਤੇ ਤਿਆਰੀ ਸ਼ੁਰੂ ਹੋ ਗਈ ਹੈ। ਮੋੜ ਲਾ, ਮੋੜ ਲਾ ਓਏ।
ਵੀਰੇ 95% ਨੀਲੀ ਰਾਵੀ ਚ ਹੁੰਦੀ ਆ।
ਪੂਰੀ 100% ਨੀਲੀ ਰਾਵੀ ਆ ਦੋਸਤੋ, ਕੋਈ ਵੀਰ ਇਹ ਨਾ ਕਵੇ ਵੀ ਕ੍ਰੋਸ ਆ, 100% ਨੀਲੀ ਰਾਵੀ ਜੇ। ਅੱਖਾਂ ਦੋਵੇਂ ਬਿੱਲੀਆਂ ਮਣਕੀਆਂ, ਪੂਛ ਖੋਰ, ਚਿਹਰੇ ਦੇ ਕੱਟ। ਕਈ ਵੀਰ ਦੋਸਤੋ ਕਹਿ ਦਿੰਦੇ ਅਗਲੇ ਖੁਰ ਨਹੀਂ ਵਾਈਟ, ਦੋਸਤੋ ਅਗਲੇ ਖੁਰ ਵਾਈਟ ਨਾ ਹੋਣ ਤੇ ਕਿਤੇ ਨੀਲੀ ਰਾਵੀ ਨਹੀਂ ਹੁੰਦੀ। ਆਹ ਦੋਸਤੋ ਦੀ ਲੈਂਥ ਚੈੱਕ ਕਰੋ, ਕੱਦ ਕਾਠ ਦੋਸਤੋ ਦੀ ਬਿਊਟੀ ਕਰੋ ਚੈੱਕ। ਇਹਦਾ ਮੁੱਲ
ਇਹਦਾ ਵੀਰੇ ਮੁੱਲ ਆਪਾਂ ਫੋਨ ਤੇ ਨਹੀਂ ਕਰਨਾ।
ਫੋਨ ਤੇ ਕਰਨਾ?
ਹਾਂਜੀ।
ਅੱਛਾ ਜੀ।
ਤੇ ਮੁੱਲ 60 ਤੋਂ ਬਾਹਰ ਹੋਊਗਾ ਤੇ 80 ਦੇ ਅੰਦਰ ਹੋਊਗਾ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ।
ਯਾਨੀ ਕਿ ਅੰਦਾਜ਼ਾ ਇੰਨਾ ਹੀ ਹੈ ਤੇ ਕਨਫਰਮ ਨਹੀਂ ਦੱਸਣਾ।
ਅੰਦਾਜ਼ਾ ਕਿੰਨਾ ਕੁ ਲਾ ਦੇ ਵੀਰੇ। ਹਾਂਜੀ ਹਾਂਜੀ।
ਬਾਕੀ ਜਿਹੜੇ ਵੀਰ ਨੂੰ ਪਸੰਦ ਆਊ ਵੀਰ ਆਪ ਫੋਨ ਤੇ ਗੱਲ ਕਰ ਸਕਦੇ ਹੈ ਨਾ।
ਹਾਂਜੀ। ਠੀਕ ਠੀਕ।
ਦੋਸਤੋ ਕੱਲ ਇੱਕ ਵੀਡੀਓ ਜਿਹੜੀ ਆਪਾਂ ਤੋਕੜ ਗੱਭਣ ਮੱਝ ਦੀ ਪਾਵਾਂਗੇ। ਅੱਛਾ ਕਰਨ ਦੀ ਵੀਰੇ ਇੱਕ ਆਪਣਾ ਐਡਰੈਸ ਬੋਲਤਾ ਤੂੰ।
ਹਾਂਜੀ। ਨਹੀਂ ਅਜੇ ਨਹੀਂ ਪਤਾ।
ਐਡਰੈਸ ਨਹੀਂ ਬੋਲਣਾ, ਐਡਰੈਸ ਬੋਲੋ ਫਿਰ ਕਦੇ।
ਮੇਰਾ ਪਿੰਡ ਲਵਕਾ ਵਾ, ਤਹਿਸੀਲ ਪੱਟੀ ਆ, ਜ਼ਿਲ੍ਹਾ ਤਰਨਤਾਰਨ ਹੈ।
ਹਾਂ ਹਾਂ, Phone number?
Phone number 98557 43577।
ਠੀਕ ਹੈ ਜੀ।
ਹਾਂਜੀ।
ਵੀਡੀਓ ਆਪਣੀ ਦੋਸਤੋ ਫੇਸਬੁੱਕ ਤੇ ਚੱਲਦੀ ਤੇ ਇੰਸਟਾਗ੍ਰਾਮ ਤੇ ਚੱਲਦੀ ਹੈ।
ਵੀਰੇ ਇੰਸਟਾਗ੍ਰਾਮ ਤੇ ਪੈ ਗਈ ਵੀਡੀਓ?
ਇੰਸਟਾਗ੍ਰਾਮ ਤੇ ਪੈ ਗਈ ਆ, ਫੇਸਬੁੱਕ ਤੇ ਵੀ ਚੱਲ ਗਈ ਹੈ।
ਵੀਰ ਮੇਰਾ ਕੋਈ ਇਹ ਨਾ ਕਹੇ ਕਿ ਤੁਸੀਂ ਪਹੂ ਤੇ ਵੇਖਦੇ ਨੇ ਫੇਕ ਪਾਉਂਦੇ, ਆਪਣੀ ਇੰਸਟਾਗ੍ਰਾਮ ਤੇ ਪੈ ਜਾਂਦੀ ਵੀਡੀਓ ਤੇ ਉੱਦਾਂ ਵੇਖ ਜਾਂਦੇ ਆ।
ਠੀਕ ਹੈ ਜੀ।
ਹਾਂਜੀ।
ਇੰਸਟਾਗ੍ਰਾਮ ਤੇ ਦੋਸਤੋ ਵੀਰ ਕਹਿੰਦਾ ਵੀ ਆਪਣੇ ਪਸ਼ੂ ਸੇਲ ਹੁੰਦੇ ਆ ਤੇ ਫੇਸਬੁੱਕ ਤੇ ਵੀ ਸੇਲ ਹੁੰਦੇ ਆ ਤੇ ਬਾਕੀ ਦੋਸਤੋ ਸ਼ਾਰਟ ਵੀਡੀਓ ਆਪਾਂ ਬਣਾ ਕੇ ਪਾਈ ਹੁੰਦੀ ਹੈ ਆਪਣੇ ਚੈਨਲ ਤੇ, ਉੱਤੇ ਵੀ ਸ਼ਾਰਟ ਹੋ ਜਾਂਦੇ ਆ, ਵਿਕ ਜਾਂਦੇ ਪਸ਼ੂ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।